ਲੋਕਾਂ ਦੇ ਮੁੱਖ ਮੰਤਰੀ ਸਿਹਤ ਯੋਜਨਾ ਦੇ ਕਾਰਡ ਬਣਾਉਣ ਦੇ ਲਈ ਗਰਾਊਂਡ ਤੇ ਉਤਰੇ ਮੰਤਰੀ ਤੇ ਵਿਧਾਇਕ। ਪਿੰਡ-ਪਿੰਡ ਪਹੁੰਚ ਕੇ ਬਣਾ ਰਹੇ ਨੇ ਹੈਲਥ ਕਾਰਡ। 10 ਲੱਖ ਤੱਕ ਦਾ ਮਿਲੇਗਾ ਮੁਫਤ ਇਲਾਜ। ਹਾਈ ਕੋਰਟ ਨੇ ਅੰਮ੍ਰਿਤਪਾਲ ਦੀ ਪਟੀਸ਼ਨ ਦਾ ਕੀਤਾ ਨਿਪਟਾਰਾ। ਪੰਜਾਬ ਸਰਕਾਰ ਨੂੰ ਨਿਰਦੇਸ਼, ਅੰਮ੍ਰਿਤਪਾਲ ਦਾ ਕੇਸ ਦੇਖ ਰਹੀ ਅਥਾਰਟੀ 7 ਦਿਨ ਦੇ ਵਿੱਚ ਲਵੇ ਕੋਈ ਫੈਸਲਾ। ਬਜਟ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੀ ਅੰਮ੍ਰਿਤਪਾਲ ਨੇ ਮੰਗੀ ਹੈ ਇਜਾਜ਼ਤ। ਸੁਖਬੀਰ ਸਿੰਘ ਬਾਦਲ ਨੇ ਬੁਲਾਈ ਅਕਾਲੀ ਦਲ ਦੀ ਅਹਿਮ ਮੀਟਿੰਗ। ਜ਼ਿਲ੍ਹਾ ਪ੍ਰਧਾਨਾਂ ਤੇ ਹਲਕਾ ਇੰਚਾਰਜਾਂ ਨੂੰ ਸੱਦਿਆ ਗਿਆ। ਕੱਲ ਚੰਡੀਗੜ੍ਹ ਸਥਿਤ ਪਾਰਟੀ ਦਫ਼ਤਰ ਦੇ ਵਿੱਚ ਦੁਪਹਿਰ 12 ਵਜੇ ਹੋਵੇਗੀ ਬੈਠਕ। ਆਤਿਸ਼ੀ ਮਾਮਲੇ ਦੇ ਵਿੱਚ ਦਿੱਲੀ ਵਿਧਾਨ ਸਭਾ ਨੇ punjab police ਤੋਂ ਮੰਗੀ ਫੋਰੈਂਸਿਕ ਰਿਪੋਰਟ। FIR ਅਤੇ ਸ਼ਿਕਾਇਤ ਦੀ ਵੀ ਮੰਗੀ ਕਾਪੀ। ਪੁਲਿਸ ਤੇ ਟੈਕਨੀਕਲ ਸੈੱਲ ਦੀ ਰਿਪੋਰਟ ਸੌਂਪਣ ਦੇ ਵੀ ਨਿਰਦੇਸ਼। 26 ਜਨਵਰੀ ਤੋਂ ਪਹਿਲਾਂ ਵੱਡੀ ਅੱਤਵਾਦੀ ਸਾਜ਼ਿਸ਼ ਨਾਕਾਮ। ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਨੇ ਅੰਮ੍ਰਿਤਸਰ ਦੇ ਵਿੱਚ ਬੱਬਰ ਖਾਲਸਾ ਦਾ ਅੱਤਵਾਦੀ ਕੀਤਾ ਗ੍ਰਿਫਤਾਰ। ਡੀਜੀਪੀ ਬੋਲੇ, ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਸੀ ਤਿਆਰੀ। ਜਲੰਧਰ ਦੇ ਵਿੱਚ ਐਨਕਾਊਂਟਰ ਤੋਂ ਬਾਅਦ ਬਦਮਾਸ਼ ਕਾਬੂ। ਪੁਲਿਸ ਨੂੰ ਦੇਖ ਕੇ ਭੱਜਣ ਦੀ ਕੋਸ਼ਿਸ਼। ਮੀਂਹ ਕਾਰਨ ਤਿਲਕੀ ਮੁਲਜ਼ਮ ਦੀ ਬਾਈਕ। ਗੁਰਦਾਸਪੁਰ ਦੇ 4 ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ। ਈਮੇਲ ਜ਼ਰੀਏ ਭੇਜਿਆ ਗਿਆ ਥ੍ਰੈਟ। ਛੁੱਟੀ ਕਰ ਬੱਚਿਆਂ ਨੂੰ ਭੇਜਿਆ ਘਰ। ਪਠਾਨਕੋਟ ਦੇ ਵਿੱਚ ਕਾਲਜ ਨੂੰ ਵੀ ਧਮਕੀ। ਪੰਜਾਬ ਭਰ ਦੇ ਵਿੱਚ ਪਿਆ ਮੀਂਹ। ਹਨੇਰੀ ਤੇ ਮੀਂਹ ਕਰਕੇ ਕਈ ਥਾਵਾਂ ਤੇ ਡਿੱਗੇ ਦਰਖਤ। ਸਬਜ਼ੀ ਕਾਸ਼ਤਕਾਰਾਂ ਦਾ ਹੋਇਆ ਨੁਕਸਾਨ। ਕਣਕ ਲਈ ਫਾਇਦੇਮੰਦ ਦੱਸੀ ਜਾ ਰਹੀ ਹੈ ਬਾਰਿਸ਼। ਪਹਾੜਾਂ ਦੇ ਵਿੱਚ ਹੋ ਰਹੀ ਸਨੋਫਾਲ ਨਾਲ ਸੈਲਾਨੀ ਬਾਗੋ ਬਾਗ। ਮਨਾਲੀ ਤੋਂ ਲੈ ਕੇ ਕਸ਼ਮੀਰ ਤੱਕ ਸਫੇਦ ਬਰਫ਼ ਨੇ ਢਕੇ ਪਹਾੜ। ਕੁਦਰਤ ਦਾ ਆਨੰਦ ਮਾਣ ਰਹੇ ਨੇ ਟੂਰਿਸਟ।
इस News हेडलाइंस के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ਼੍ਰੀ ਅਕਾਲ, News18 Punjab Haryana ਤੁਸੀਂ ਵੇਖ ਰਹੇ ਹੋ, ਮੈਂ ਅਨਾਮਿਕਾ ਤੁਹਾਡੇ ਨਾਲ। ਤਾਂ ਵੇਲਾ ਹੋ ਚੁੱਕਿਆ ਸ਼ਾਮ ਦੇ 6 ਵਜੇ ਦਾ ਤੇ ਗੱਲ ਕਰਾਂਗੇ ਇਸ ਵੇਲੇ ਦੀਆਂ ਅਹਿਮ 6 ਵੱਡੀਆਂ ਖਬਰਾਂ ਦੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਕਈ ਜਗ੍ਹਾ ਪਿਆ ਭਾਰੀ ਮੀਂਹ। ਸ਼ਹਿਰ ਸ਼ਹਿਰ ਸੜਕਾਂ ਤੇ ਭਾਰੀ ਪਾਣੀ ਵੇਖਣ ਨੂੰ ਮਿਲਿਆ, ਪਾਣੀ ਭਰ ਚੁੱਕਿਆ। ਕਈ ਥਾਈਂ ਹਨੇਰੀ ਦੇ ਨਾਲ ਦਰਖਤ ਵੀ ਡਿੱਗੇ ਨੇ। ਕਣਕ ਦੀ ਫਸਲ ਦੇ ਲਈ ਵਰਦਾਨ ਇਹ ਮੀਂਹ ਨੂੰ ਦੱਸਿਆ ਜਾ ਰਿਹਾ। ਉੱਥੇ ਹੀ ਸਬਜ਼ੀਆਂ ਦੇ ਕਾਸ਼ਤਕਾਰਾਂ ਦੇ ਲਈ ਤੂਫਾਨ ਬਣੀ ਬਾਰਿਸ਼ ਨਜ਼ਰ ਆ ਰਹੀ ਹੈ ਤੇ ਕਈ ਜ਼ਿਲ੍ਹਿਆਂ ਦੇ ਵਿੱਚ ਹੁਣ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ ਹੈ, ਜਿਸ ਕਦਰ ਅੱਜ ਸਵੇਰ ਤੋਂ ਹੀ ਮੀਂਹ ਝੱਖੜ ਵੇਖਣ ਨੂੰ ਮਿਲਿਆ ਤੇ ਕਈ ਜ਼ਿਲ੍ਹਿਆਂ ਦੇ ਵਿੱਚ ਕਾਫੀ ਤੇਜ਼ ਮੀਂਹ ਵੇਖਣ ਨੂੰ ਮਿਲਿਆ, ਪਾਣੀ ਕਾਫੀ ਹੱਦ ਤੱਕ ਭਰ ਚੁੱਕਿਆ ਹੈ। ਤਾਂ ਪੰਜਾਬ ਦੇ ਵਿੱਚ ਕਈ ਜਗ੍ਹਾ ਦੇ ਵਿੱਚ ਭਾਰੀ ਮੀਂਹ ਹੋਇਆ। ਹਾਲਾਂਕਿ ਇੱਕ ਪਾਸੇ ਜਿੱਥੇ ਕਿਸਾਨਾਂ ਨੂੰ ਇਸ ਦਾ ਕਾਫੀ ਫਾਇਦਾ ਵੇਖਣ ਨੂੰ ਮਿਲ ਰਿਹਾ ਹੈ, ਲਾਭ ਵੇਖਣ ਨੂੰ ਮਿਲ ਰਿਹਾ, ਪਰ ਉੱਥੇ ਹੀ ਕਈ ਘਰਾਂ ਦੇ ਵਿੱਚ ਇਸ ਦਾ ਕਹਿਰ ਸਾਹਮਣੇ ਆਇਆ। ਦਰਖਤ ਘਰਾਂ ਦੇ ਅੰਦਰ ਡਿੱਗੇ ਨੇ। ਹਾਲਾਂਕਿ ਜਾਨੀ ਨੁਕਸਾਨ ਤੋਂ ਕਾਫੀ ਹੱਦ ਤੱਕ ਬਚਾਵ ਰਿਹਾ, ਪਰ ਤਸਵੀਰਾਂ ਇੱਕ ਪਾਸੇ ਸਾਹਮਣੇ ਆਈਆਂ ਨੇ ਜਿੱਥੇ ਤਸਵੀਰ ਸ਼ਹਿਰ ਦੀ ਹੈ ਤੇ ਇੱਕ ਤਸਵੀਰ ਖੇਤਾਂ ਦੀ ਹੈ, ਜਿੱਥੇ ਮੀਂਹ ਖੇਤਾਂ ਦੇ ਲਈ, ਕਿਸਾਨਾਂ ਦੇ ਲਈ ਕਾਫੀ ਲਾਹੇਵੰਦ ਦੱਸੀ ਜਾ ਰਹੀ ਹੈ। ਉਹਨਾਂ ਦੇ ਚਿਹਰੇ ਖਿੜੇ ਨਜ਼ਰ ਆਏ ਨੇ ਜਿਸ ਕਦਰ ਕਾਫੀ ਸਮੇਂ ਬਾਅਦ ਇਹ ਮੀਂਹ ਪਿਆ। ਤਾਂ ਕਈ ਜ਼ਿਲ੍ਹਿਆਂ ਦੇ ਵਿੱਚ ਹੁਣ ਯੈਲੋ ਅਲਰਟ ਵੀ ਜਾਰੀ ਕਰ ਦਿੱਤਾ ਗਿਆ ਹੈ। ਤਾਂ ਇਹ 6 ਤਸਵੀਰਾਂ ਸਾਹਮਣੇ ਆਈਆਂ ਨੇ, ਵੱਖ-ਵੱਖ ਥਾਵਾਂ ਤੋਂ ਵੇਖਣ ਨੂੰ ਮਿਲ ਰਹੀਆਂ ਨੇ ਜਿੱਥੇ ਮੀਂਹ ਪਿਆ, ਸੜਕਾਂ ਦੇ ਵਿੱਚ ਪਾਣੀ ਭਰ ਗਿਆ। ਕਿਸ ਕਦਰ ਇਸ ਦਾ ਕਹਿਰ ਵੀ ਨਜ਼ਰ ਆਇਆ। ਪਠਾਨਕੋਟ, ਜ਼ੀਰਕਪੁਰ, ਸੰਗਰੂਰ, ਫਤਿਹਗੜ੍ਹ ਸਾਹਿਬ, ਨਵਾਂ ਸ਼ਹਿਰ, ਗੁਰਦਾਸਪੁਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਤੁਸੀਂ ਵੇਖ ਸਕਦੇ ਹੋ ਕਿਸ ਕਦਰ ਕਾਫੀ ਹੱਦ ਤੱਕ ਸੜਕਾਂ ਭਰੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਲੋਕਾਂ ਨੂੰ ਆਉਣ ਜਾਣ ਦੇ ਵਿੱਚ ਹੁਣ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਇਹ ਤਸਵੀਰ ਸੜਕਾਂ ਤਾਂ ਉੱਥੇ ਹੀ ਤਸਵੀਰ ਗੁਰਦਾਸਪੁਰ ਤੋਂ ਵੀ ਸਾਹਮਣੇ ਆਈਆਂ ਨੇ ਜਿੱਥੇ ਮੀਂਹ ਦਾ ਕਹਿਰ ਇਹ ਸਾਹਮਣੇ ਆਇਆ। ਵੇਖਿਆ ਜਾ ਸਕਦਾ ਹੈ ਕਿਸ ਹੱਦ ਤੱਕ ਨੁਕਸਾਨ ਇਹ ਗੁਰਦਾਸਪੁਰ ਦੇ ਵਿੱਚ ਹੋਇਆ ਹੈ। ਤਸਵੀਰਾਂ ਦੇ ਵਿੱਚ ਇਹ ਤਸਵੀਰ ਜੋ ਬਿਆਨ ਕਰਦੀ ਨਜ਼ਰ ਆ ਰਹੀ ਹੈ। ਤਾਂ ਮੀਂਹ ਦਾ ਇੱਕ ਕਹਿਰ ਵੇਖਣ ਨੂੰ ਮਿਲਿਆ। ਗੁਰਦਾਸਪੁਰ ਦੇ ਵਿੱਚ ਕਾਫੀ ਹੱਦ ਤੱਕ ਨੁਕਸਾਨ ਹੋਇਆ ਹੈ, ਘਰ ਦਾ ਨੁਕਸਾਨ ਹੋਇਆ, ਲੋਕਾਂ ਦਾ ਇੱਥੇ ਕਾਫੀ ਨੁਕਸਾਨ ਹੋ ਚੁੱਕਿਆ ਹੈ, ਛੱਤ ਇੱਥੇ ਡਿੱਗ ਚੁੱਕੀ ਹੈ। ਤਾਂ ਜਿੱਥੇ ਬੇਸ਼ੱਕ ਕਿਸਾਨਾਂ ਦੇ ਲਈ ਇਹ ਮੀਂਹ ਕਾਫੀ ਵਰਦਾਨ ਸਾਬਤ ਹੋਈ ਹੈ, ਪਰ ਕਿਤੇ ਨਾ ਕਿਤੇ ਕਈ ਲੋਕਾਂ ਦੇ ਲਈ ਇਹ ਮੀਂਹ ਕਹਿਰ ਬਣ ਕੇ ਜੋ ਕਿ ਢਾਉਂਦਾ ਆਇਆ ਨਜ਼ਰ ਆਇਆ। ਤਾਂ ਸਬਜ਼ੀਆਂ ਤੇ ਕਾਸ਼ਤਕਾਰਾਂ ਦੇ ਲਈ ਇਹ ਤੂਫਾਨ ਬਣਿਆ ਹੈ। ਤਾਂ ਇਹ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਗੁਰਦਾਸਪੁਰ ਤੋਂ ਇਹ ਤਸਵੀਰ ਸਾਹਮਣੇ ਆਈ ਹੈ। ਮੀਂਹ ਦਾ ਇਹ ਕਹਿਰ, ਭਾਰੀ ਮੀਂਹ ਇਹ ਵੇਖਣ ਨੂੰ ਮਿਲਿਆ।
ਰਾਤ 10:30 ਵਜੇ ਦੇ ਨਾਲ ਕਰੀਬ ਇਹ ਅਸਮਾਨੀ ਬਿਜਲੀ ਪਈ ਆ, ਉਹਦੇ ਨਾਲ ਸਰ ਸਾਰੀ ਸ਼ੈੱਡ ਡਿੱਗ ਗਈ ਆ ਜੀ।
ਹੂੰ।
ਕਨਾਲ ਥਾਂ ਜੀ।
ਦੋ ਕਨਾਲ।
8000 ਚੂਚਾ ਸੀਗਾ ਜੀ।
ਹਾਂ।
ਤੇ 25-26 ਲੱਖ ਰੁਪਈਆ ਮੈਂ ਲਾਇਆ ਸੀਗਾ।
ਹਾਂ।
ਤੇ ਜਿਹਦੇ ਵਿੱਚ ਉਹ ਸਾਰਾ ਕਰਜ਼ਾ ਸੀਗਾ ਜੀ।
ਹਾਂ।
ਕਰਜ਼ੇ ਤੇ ਚੁੱਕ ਕੇ ਲਾਇਆ ਸੀਗਾ।
ਹਾਂ।
ਮੈਂ ਸਰਕਾਰ ਨੂੰ ਆਪਣੀ ਅਪੀਲ ਕਰਦਾ ਜੀ, ਜੋ ਵੀ ਇੱਥੇ ਮੁਆਵਜ਼ਾ ਬਣਦਾ ਮੈਨੂੰ ਦਿੱਤਾ ਜਾਏ।
ਹਾਂ। ਹਾਂ।
ਮੇਰੇ ਪੱਲੇ ਕੁੱਖ ਨਹੀਂ ਰਹਿ ਗਿਆ ਜੀ, ਮੇਰੀ ਸਾਰੀ ਸ਼ੈੱਡ ਡਿੱਗ ਗਈ ਹੈ ਜੀ। ਇਹ ਸਰ 10:30 ਵਜੇ ਨੂੰ।
ਅੱਛਾ।
ਜਾਨੀ ਮਾਲੀ ਨਹੀਂ, ਪਰ ਸਰ 8000 ਬੱਚਾ ਪਾਇਆ, ਕੋਈ ਮਸਾਂ 40-50 ਬੱਚੇ ਬਚੇ ਨੇ, ਸਾਰੇ ਮਰ ਗਏ ਨੇ।
ਇਹ
ਸਾਰੀ ਸ਼ੈੱਡ ਹੀ ਡਿੱਗ ਗਈ, ਸਿਰਫ ਆਹ ਇੰਨਾ ਕੁ ਥਾਂ ਖਲੋਤਾ ਆ ਜੀ।
ਹਾਂ।
ਸਰ ਸਾਰੀਆਂ ਟੀਨਾਂ ਟੁੱਟ ਗਈਆਂ, ਸਾਰਾ ਨੁਕਸਾਨ ਹੋ ਗਿਆ ਜੀ।
ਦੁਬਾਰਾ।
ਇਹੀ ਕਾਰੋਬਾਰ ਆ ਜੀ।
ਹਾਂ।
ਕਰਜ਼ਾ ਚੁੱਕ ਕੇ ਸਾਡੇ ਇੰਨਾ ਕੁ ਕੀਤਾ ਸੀਗਾ।
ਹਾਂ।
ਸਰ 2 ਸਾਲ ਹੋ ਗਏ ਕਾਰੋਬਾਰ ਕਰਦਿਆਂ।
ਹਾਂ।
ਹਾਂਜੀ, ਕਰਜ਼ਾ ਚੁੱਕ ਕੇ।
ਹਾਂ।
ਤਾਂ ਉਹਦੀ ਚਾਰ ਤਸਵੀਰਾਂ ਵੀ ਇਹ ਸਾਹਮਣੇ ਆਈਆਂ ਨੇ, ਜਿੱਥੇ ਅੱਜ ਇਹ ਭਾਰੀ ਮੀਂਹ ਪਿਆ ਹੈ, ਤੇਜ਼ ਮੀਂਹ ਦੇ ਨਾਲ ਨੁਕਸਾਨ ਹੋਇਆ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਮੋਹਾਲੀ ਤੋਂ ਸਾਹਮਣੇ ਆਈਆਂ ਨੇ, ਤਾਂ ਵੱਖੋ-ਵੱਖ ਥਾਵਾਂ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਚੰਡੀਗੜ੍ਹ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਛੱਤ ਡਿੱਗੀ ਹੈ, ਜਿੱਥੇ ਤਿੰਨ ਬੱਚੇ ਜ਼ਖਮੀ ਦੱਸੇ ਗਏ ਨੇ। ਸੈਕਟਰ 32 ਦੀ ਤਸਵੀਰ, ਚੰਡੀਗੜ੍ਹ ਤੋਂ ਇਹ ਤਸਵੀਰ, ਜਿੱਥੇ ਛੱਤ ਡਿੱਗੀ ਨਜ਼ਰ ਆ ਰਹੀ ਹੈ। ਸੜਕਾਂ ਤੇ ਰੁੱਖ ਡਿੱਗੇ ਨੇ, ਦਰਖਤ ਡਿੱਗੇ ਨੇ, ਬਿਜਲੀ ਦੇ ਖੰਭੇ ਡਿੱਗ ਚੁੱਕੇ ਨੇ। ਹਾਲਾਂਕਿ ਵੇਖਣ ਨੂੰ ਮਿਲਿਆ ਅੱਜ ਸਵੇਰ ਤੋਂ ਕਿਸ ਕਦਰ ਤੇਜ਼ ਹਵਾਵਾਂ ਚੱਲੀਆਂ ਨੇ, ਝੱਖੜ ਜੋ ਕਿ ਸਾਹਮਣੇ ਆਏ ਨੇ। ਇਸ ਤੇਜ਼ ਮੀਂਹ ਦਾ ਕਹਿਰ ਇਹ ਤਸਵੀਰਾਂ ਆਪ ਮੁਹਾਰੇ ਬਿਆਨ ਕਰ ਰਹੀਆਂ ਨੇ। ਮਨੀਮਾਜਰਾ ਚੰਡੀਗੜ੍ਹ ਦੀ, ਸੈਕਟਰ 32 ਚੰਡੀਗੜ੍ਹ ਦੀ ਤਸਵੀਰ, ਵੱਖ-ਵੱਖ ਹੋਰ ਵੀ ਥਾਵਾਂ ਤੋਂ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਜਿੱਥੇ ਅੱਜ ਛੱਤਾਂ ਡਿੱਗ ਚੁੱਕੀਆਂ ਨੇ, ਦਰਖਤ ਡਿੱਗੇ ਨਜ਼ਰ ਆਏ ਨੇ, ਬਿਜਲੀ ਦੇ ਖੰਭੇ ਡਿੱਗੇ ਨੇ, ਸੜਕਾਂ ਦੇ ਪਾਣੀ ਭਰ ਚੁੱਕਿਆ ਹੈ। ਇਸ ਦੇ ਨਾਲ ਹੀ ਹੋਰ ਵੀ ਵੱਖ-ਵੱਖ ਥਾਵਾਂ ਤੋਂ ਇਹ ਤਸਵੀਰਾਂ ਜੋ ਸਾਹਮਣੇ ਆਈਆਂ ਨੇ। ਪਹਾੜਾਂ ਦੇ ਵਿੱਚ ਬਰਫ਼ਬਾਰੀ ਜੋ ਭਾਰੀ ਵੇਖਣ ਨੂੰ ਮਿਲੀ ਹੈ, ਤਾਂ ਇਹ ਪਹਾੜਾਂ ਦੇ ਵਿੱਚ ਵੀ ਬਰਫ਼ਬਾਰੀ ਦਾ ਦੌਰ ਜਾਰੀ ਹੈ। ਕਸ਼ਮੀਰ ਤੋਂ ਲੈ ਕੇ ਇੱਥੇ ਹਿਮਾਚਲ ਦੇ ਉੱਚੇ ਪਹਾੜਾਂ ਤੇ ਬਰਫ਼ ਪੈ ਰਹੀ ਹੈ। ਹੇਠਲੇ ਇਲਾਕਿਆਂ ਦੇ ਵਿੱਚ ਮੀਂਹ ਪੈ ਰਿਹਾ ਹੈ। ਘੁੰਮਣ ਆਏ ਸੈਲਾਨੀਆਂ ਦੇ ਚਿਹਰੇ ਖਿੜੇ ਨਜ਼ਰ ਆ ਰਹੇ ਨੇ। ਉਹਨਾਂ ਦੇ ਵੱਲੋਂ ਜਿੱਥੇ ਇੱਕ ਪਾਸੇ ਇਸ ਬਰਫ਼ ਦਾ ਆਨੰਦ ਵੀ ਮਾਣਿਆ ਜਾ ਰਿਹਾ ਹੈ। ਤਸਵੀਰਾਂ ਮਨਾਲੀ, ਨਾਰਕੰਡਾ, ਸ਼੍ਰੀਨਗਰ, ਵੈਸ਼ਨੋ ਦੇਵੀ, ਬਾਰਾਮੂਲਾ, ਭਦਰਵਾਹ, ਅਨੰਤਨਾਗ, ਬਡਗਾਮ, ਰਾਮਬਨ, ਬਨਹਾਲ ਦੀਆਂ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ ਕਿਸ ਕਦਰ ਭਾਰੀ ਬਰਫ਼ਬਾਰੀ ਹੋਈ ਹੈ ਤੇ ਪਹਾੜਾਂ ਦੇ ਵਿੱਚ ਜੋ ਚਿੱਟੇ ਸਫੇਦ ਇਹ ਪਹਾੜ ਢਕੇ ਹੋਏ ਨਜ਼ਰ ਆ ਰਹੇ ਨੇ ਇਸ ਬਰਫ਼ ਦੇ ਨਾਲ। ਰੁਖ ਕਰਦੇ ਹਾਂ ਅਗਲੀ ਪੰਜਵੀਂ ਖਬਰ ਦੇ ਵੱਲ, ਜਿੱਥੇ ਖਬਰ ਗੁਰਦਾਸਪੁਰ ਤੋਂ ਸਕੂਲਾਂ ਨੂੰ ਧਮਕੀ ਮਿਲੀ ਹੈ। ਚਾਰ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਈਮੇਲ ਜ਼ਰੀਏ ਇੱਕ ਵਾਰ ਫਿਰ ਤੋਂ ਬੰਬ ਦੇ ਨਾਲ ਉਡਾਉਣ ਦੀ ਧਮਕੀ ਸਾਹਮਣੇ ਆਈ ਹੈ। ਬੰਬ ਬਲਾਸਟ ਦੀ ਇਹ ਥ੍ਰੈਟ ਸਾਹਮਣੇ ਆਇਆ ਹੈ। ਹਾਲਾਂਕਿ ਪਹਿਲਾਂ ਵੀ ਵੇਖਣ ਨੂੰ ਮਿਲ ਰਿਹਾ ਕਈ ਵਾਰ ਸਕੂਲਾਂ ਨੂੰ, ਕਾਲਜਾਂ ਨੂੰ, ਦਫ਼ਤਰਾਂ ਨੂੰ ਜੋ ਕਿ ਬੰਬ ਦੇ ਨਾਲ ਉਡਾਉਣ ਦੀ ਧਮਕੀ ਵੇਖਣ ਨੂੰ ਮਿਲੀ ਹੈ। ਤਾਂ ਇੱਕ ਵਾਰ ਫਿਰ ਤੋਂ ਇਹ ਈਮੇਲ, ਇਹ ਥ੍ਰੈਟ ਸਾਹਮਣੇ ਆਇਆ ਹੈ ਸਕੂਲਾਂ ਦੇ ਵਿੱਚ, ਜਿਸ ਤੋਂ ਬਾਅਦ ਛੁੱਟੀ ਕਰਕੇ ਬੱਚਿਆਂ ਨੂੰ ਵਾਪਸ ਭੇਜ ਦਿੱਤਾ ਗਿਆ। ਦੱਸਦੇ ਕਿ ਈਮੇਲ ਦੇ ਵਿੱਚ ਲਿਖਿਆ ਗਿਆ ਕਿ 1 ਵਜੇ ਤੱਕ ਸਕੂਲ ਨੂੰ ਬੰਬ ਦੇ ਨਾਲ ਉਡਾ ਦਿੱਤਾ ਜਾਵੇਗਾ, ਇਹ ਲਿਖਿਆ ਗਿਆ ਸੀ। ਹਾਲਾਂਕਿ ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਬਲ ਵੀ ਉੱਥੇ ਮੌਜੂਦ ਰਹੀ, ਤਾਂ ਬੱਚਿਆਂ ਨੂੰ ਵੀ ਤੁਰੰਤ ਘਰ ਵਾਪਸ ਭੇਜ ਦਿੱਤਾ ਗਿਆ ਸੀ, ਜੋ ਕਿ ਪੂਰੀ ਸਾਵਧਾਨੀ ਵਰਤੀ ਗਈ। ਪਰ ਹਾਲ ਫਿਲਹਾਲ ਦੀ ਘੜੀ ਇਸ ਸਵਾਲ ਇੱਕ ਵਾਰ ਫਿਰ ਤੋਂ ਸਾਹਮਣੇ ਆਂਦਾ ਹੈ ਕਿ ਕਿਹੜੇ ਮਨਸ਼ਿਆਂ ਦੇ ਨਾਲ ਲਗਾਤਾਰ ਇਹ ਥ੍ਰੈਟਸ ਭੇਜੇ ਜਾ ਰਹੇ ਨੇ। ਹਾਲਾਂਕਿ ਪਹਿਲਾਂ ਵੀ ਕਈ ਵਾਰ ਇਹੋ ਜਿਹੀਆਂ ਘਟਨਾਵਾਂ ਵੇਖਣ ਨੂੰ ਮਿਲੀਆਂ ਨੇ, ਥ੍ਰੈਟਸ ਸਾਹਮਣੇ ਆਏ ਨੇ, ਬਾਰ-ਬਾਰ ਇਹ ਥ੍ਰੈਟਸ ਸਾਹਮਣੇ ਆ ਰਹੇ ਨੇ। ਸਵਾਲ ਇੱਕ, ਕੌਣ ਹੈ ਜਿਨ੍ਹਾਂ ਦੇ ਵੱਲੋਂ ਇਹ ਥ੍ਰੈਟਸ ਭੇਜੇ ਜਾ ਰਹੇ ਨੇ?
ਪਰ ਇਸ ਤਰ੍ਹਾਂ ਸੀਗਾ, ਸਵੇਰੇ ਪਤਾ ਲੱਗਾ ਸੀਗਾ ਕਿ ਜਦੋਂ ਕੋਈ ਈਮੇਲ ਆਈ ਸੀਗੀ ਕਿ ਸਕੂਲ ਨੂੰ ਧਮਕੀ ਭਰੀ ਈਮੇਲ ਆਈ ਸੀ, ਉਸੇ ਸੰਬੰਧ ਦੇ ਵਿੱਚ ਆਪਾਂ ਇੱਥੇ ਆਏ ਹੈਗੇ ਹਾਂ। ਸਾਡੀ ਉਹ ਸਰਚ ਆਪਰੇਸ਼ਨ ਚੱਲ ਰਿਹਾ, ਜਿਹਦੇ ਵਿੱਚ ਆਪਣੇ SHO ਔਰ ਇੰਸਪੈਕਟਰ ਆਪਰੇਸ਼ਨ ਨੇ, ਘਾਤਕ ਟੀਮ ਨਾਲ ਆ, ਹੋਰ ਸਾਡੀ ਪੂਰੀ ਟੀਮ ਇੱਥੇ ਜਿਹੜੀ ਹੈ ਉਹ ਸਰਚ ਚੱਲ ਰਹੀ ਹੈ।
ਰੁਖ ਕਰਦੇ ਹਾਂ ਚੌਥੀ ਅਹਿਮ ਖਬਰ ਦੇ ਵੱਲ। ਖਬਰ ਬਰਨਾਲਾ ਤੋਂ ਬੇਅਦਬੀ ਦਾ ਮਾਮਲਾ ਹੈ, ਜਿਸ ਦੇ ਵਿੱਚ ਇੱਕ ਹੋਰ ਮੁਲਜ਼ਮ ਦੀ ਗ੍ਰਿਫਤਾਰੀ ਕਰ ਲਈ ਗਈ ਹੈ। ਪੁਲਿਸ ਨੇ ਮੁੱਖ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਹੈ। ਮਾਮਲੇ ਦੇ ਵਿੱਚ ਹਾਲਾਂਕਿ ਪਹਿਲਾਂ ਦੋ ਮੁਲਜ਼ਮ ਗ੍ਰਿਫਤਾਰ ਕਰ ਲਏ ਗਏ ਨੇ। ਬਰਨਾਲਾ ਦੇ ਪਿੰਡ ਠੀਕਰੀਵਾਲਾ ਦੇ ਵਿੱਚ ਇਹ ਬੇਅਦਬੀ ਹੋਈ ਸੀ। ਚਾਚਾ ਭਤੀਜਾ ਨੇ ਰਿਸ਼ਤੇਦਾਰ ਦੇ ਨਾਲ ਮਿਲ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਸੀ। ਸੋ ਜਿਸ ਦੇ ਵਿੱਚ ਦੱਸ ਦਈਏ ਕਿ ਹੁਣ ਅਹਿਮ ਗ੍ਰਿਫਤਾਰੀਆਂ ਸਾਹਮਣੇ ਆਈਆਂ ਨੇ, ਪੁਲਿਸ ਦੀ ਕਾਰਵਾਈ ਇਹ ਸਾਹਮਣੇ ਆਈ ਹੈ। ਬਰਨਾਲਾ ਬੇਅਦਬੀ ਮਾਮਲੇ ਦੇ ਵਿੱਚ ਹੋਰ ਮੁਲਜ਼ਮ ਦੀ ਗ੍ਰਿਫਤਾਰੀ ਕਰ ਲਈ ਗਈ ਹੈ। ਅਪਡੇਟ ਇਸ ਦੇ ਵਿੱਚ ਵੇਖਣ ਨੂੰ ਮਿਲਿਆ। ਹਾਲਾਂਕਿ ਪਹਿਲਾਂ ਵੀ ਇਸ ਮਾਮਲੇ ਦੇ ਵਿੱਚ ਦੋ ਗ੍ਰਿਫਤਾਰੀਆਂ ਕਰ ਲਈਆਂ ਗਈਆਂ ਸਨ, ਪਰ ਹੁਣ ਇੱਕ ਹੋਰ ਗ੍ਰਿਫਤਾਰੀ ਹੋਈ ਹੈ। ਬਰਨਾਲਾ ਦੇ ਪਿੰਡ ਠੀਕਰੀਵਾਲਾ ਦੇ ਵਿੱਚ ਇਹ ਬੇਅਦਬੀ ਕੀਤੀ ਗਈ ਸੀ। ਦੱਸਦੇ ਕਿ ਚਾਚਾ ਭਤੀਜਾ ਨੇ ਰਿਸ਼ਤੇਦਾਰ ਦੇ ਨਾਲ ਮਿਲ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ। ਤਾਂ ਬੇਹੱਦ ਸ਼ਰਮਨਾਕ ਇੱਕ ਘਟਨਾ ਸਾਹਮਣੇ ਆਈ, ਜਿੱਥੇ ਰਿਸ਼ਤੇਦਾਰ ਦੇ ਨਾਲ ਮਿਲ ਕੇ ਇਸ ਬੇਅਦਬੀ ਦੇ ਮਾਮਲੇ ਨੂੰ, ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਹਾਲ ਫਿਲਹਾਲ ਦੀ ਘੜੀ ਹੁਣ ਪੁਲਿਸ ਦੇ ਵੱਲੋਂ ਅਗਲੇਰੀ ਕਾਰਵਾਈ ਵੀ ਕੀਤੀ ਗਈ ਹੈ, ਤਾਂ ਉੱਥੇ ਹੀ ਗ੍ਰਿਫਤਾਰੀਆਂ ਵੀ ਕੀਤੀਆਂ ਗਈਆਂ ਨੇ।
ਪਿਛਲੇ ਦਿਨਾਂ ਵਿੱਚ ਹੋਈ ਠੀਕਰੀਵਾਲ ਵਿੱਚ ਬੇਅਦਬੀ ਨੂੰ ਲੈ ਕੇ ਬਰਨਾਲਾ ਪੁਲਿਸ ਵੱਲੋਂ ਖੁਲਾਸਾ ਕਰ ਦਿੱਤਾ। ਜਿਹੜੇ ਮੁੱਖ ਦੋਸ਼ੀ ਨੇ ਉਹ ਬਰਨਾਲਾ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਏ ਗਏ ਨੇ। ਗੱਲ ਕਰਾਂਗੇ, ਬਰਨਾਲਾ ਡੀਐਸਪੀ ਸਾਡੇ ਨਾਲ ਮੌਜੂਦ ਨੇ। ਸਰ, ਕਿਸ ਲੈਵਲ ਦੇ ਇਹ ਦੋਸ਼ੀ ਸੀ, ਕਿਸ ਕਿਸ ਤਰ੍ਹਾਂ ਘਟਨਾ ਨੂੰ ਅੰਜਾਮ ਦਿੱਤਾ ਸੀ?
ਜੀ 19 ਤਰੀਕ ਨੂੰ ਜਿਹੜੀ ਘਟਨਾ ਵਾਪਰੀ ਸੀ ਬੇਅਦਬੀ ਦੀ, ਠੀਕਰੀਵਾਲ ਪਿੰਡ ਦੇ ਵਿੱਚ ਗੁਟਕਾ ਸਾਹਿਬ ਦੇ ਪਾਵਨ ਅੰਗ ਜਿਹੜੇ ਆ ਖੰਡਾਏ ਗਏ ਸੀਗੇ ਅਤੇ ਅੰਗ ਪਾੜ ਕੇ ਵੱਖ-ਵੱਖ ਜਿਹੜੇ ਪਿੰਡ ਦੇ ਵਿਅਕਤੀਆਂ ਨੂੰ ਵੀ ਫੜਾਏ ਗਏ ਸੀਗੇ। ਜਿਹੜਾ ਤਫਤੀਸ਼ ਦੇ ਦੌਰਾਨ ਇਹਦੇ ਵਿੱਚ ਇਹ ਸਾਹਮਣੇ ਆਇਆ ਕਿ ਇਹਦੇ ਵਿੱਚ ਮੇਨ ਦੋਸ਼ੀ ਜਿਹੜਾ ਕੁਲਦੀਪ ਸਿੰਘ, ਜਿਹੜਾ ਠੀਕਰੀਵਾਲ ਦਾ ਰਹਿਣ ਵਾਲਾ ਉਹ ਸੀਗਾ। ਇਹ ਜਿਹੜਾ ਕੁਲਦੀਪ ਸਿੰਘ ਹੈ, ਇਹ ਜਗਵੀਰ ਸਿੰਘ ਦਾ ਚਾਚਾ ਲੱਗਦਾ ਰਿਸ਼ਤੇ ਦੇ ਵਿੱਚ। ਇਹਨੇ ਹੀ ਇਹਨੂੰ ਛੋਟੇ ਹੁੰਦੇ ਤੋਂ ਹੀ ਪਾਲਿਆ, ਉਹਦੇ ਮਦਰ ਫਾਦਰ ਨਹੀਂ ਹੈਗੇ ਅਤੇ ਇਹਨੇ ਪਲੈਨਿੰਗ ਇਹ ਬਣਾਈ ਹੈ। ਇਹਦੇ ਵਿੱਚ ਜਿਹੜਾ ਘਟਨਾ ਦਾ ਕਾਰਨ ਮੁੱਖ ਸਾਹਮਣੇ ਆਇਆ ਕਿ ਜਗਵੀਰ ਸਿੰਘ, ਇਹ ਕੁਲਦੀਪ ਸਿੰਘ ਹੈ ਜਿਹੜਾ ਇਹ ਪਿੰਡ ਦੇ ਵਿੱਚ ਕੋਆਪਰੇਟਿਵ ਸੁਸਾਇਟੀ ਦਾ ਮੈਂਬਰ ਜਿੱਤਿਆ ਸੀ। ਉਦੋਂ ਇਹਨੂੰ ਸਨਮਾਨ ਜਾਂ ਸਰੋਪਾ ਦੇਣ ਦੇ ਨਾਂ 'ਤੇ ਕੁਛ ਇਹਦੀ ਜਿਹੜੀ ਤਕਰਾਰ ਹੈ ਉਹ ਪਿੰਡ ਦੇ ਜਿਹੜੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਅਤੇ ਪ੍ਰਧਾਨ ਸਾਹਿਬ ਨਾਲ ਹੋਈ ਸੀ। ਉਦੋਂ ਤੋਂ ਇਹ ਉਹਨਾਂ ਨਾਲ ਖਾਰ ਰੱਖਦਾ ਸੀ ਅਤੇ ਇਹਦੀ ਪਲੈਨਿੰਗ ਸੀ, ਇਹਦੀ ਕੋਸ਼ਿਸ਼ ਸੀ ਕਿ ਬਰਸੀ ਦੇ ਮੌਕੇ ਪਿੰਡ ਦਾ ਮਾਹੌਲ ਖਰਾਬ ਕੀਤਾ ਜਾਵੇ ਅਤੇ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਹਦੇ ਖਿਲਾਫ ਲੋਕਾਂ ਨੂੰ ਕੀਤਾ ਜਾਵੇ, ਮਾਹੌਲ ਖਰਾਬ ਕੀਤਾ ਜਾਵੇ। ਸੋ ਇਹਨੇ ਪਲੈਨਿੰਗ ਦੇ ਨਾਲ ਹੀ ਆਪਣਾ ਜਿਹੜਾ ਭਤੀਜਾ ਆ ਜਗਵੀਰ ਸਿੰਘ, ਜਿਹੜਾ ਬੋਲਣ ਤੋਂ ਸੁਣਨ ਤੋਂ ਅਸਮਰੱਥ ਹੈ, ਉਹਨੂੰ ਇਹਨੇ ਪ੍ਰੋਪਰ ਟ੍ਰੇਨਿੰਗ ਦਿੱਤੀ, ਕਿਉਂਕਿ ਆਪਸ ਦੇ ਵਿੱਚ ਇਸ਼ਾਰਿਆਂ ਦੇ ਨਾਲ ਹੀ ਕਮਿਊਨੀਕੇਟ ਕਰ ਲੈਂਦੇ ਸੀਗੇ। ਇਹਨੂੰ ਪ੍ਰੋਪਰ ਇਹਨੇ ਟ੍ਰੇਨਿੰਗ ਦਿੱਤੀ ਅਤੇ ਨਾਲ ਇਹਨੇ ਆਪਣਾ ਇੱਕ ਰਿਸ਼ਤੇਦਾਰ ਬੁਲਾਇਆ ਰਣਦੀਪ ਸਿੰਘ ਜਿਹੜਾ ਸੁਲਤਾਨਪੁਰ ਤੋਂ, ਉਹਨਾਂ ਨੂੰ ਇਹਨਾਂ ਨੇ ਪਲੈਨਿੰਗ ਦੇ ਨਾਲ ਸਾਰਾ ਇਹਨੇ ਜਿਹੜਾ ਗੁਟਕਾ ਸਾਹਿਬ ਦਿੱਤੇ ਅਤੇ ਉਹਦੇ ਅੰਗ ਪਾੜ ਕੇ ਅਤੇ ਇਹਨਾਂ ਨੂੰ ਸਮਝਾਇਆ ਗਿਆ ਕਿ ਤੂੰ ਕਿੱਥੇ ਕਿਵੇਂ ਕਿਵੇਂ ਇਹਨਾਂ ਨੇ ਕਰਨਾ ਗਾ। ਉਹ ਸਾਰਾ ਕਰਨ ਤੋਂ ਬਾਅਦ ਫਿਰ ਹੁਣ ਜਿਹੜਾ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਕੁਲਦੀਪ ਸਿੰਘ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ, ਪਹਿਲੇ ਦੋ ਦੋਸ਼ੀ ਵੀ ਗ੍ਰਿਫਤਾਰ ਨੇ। ਹੁਣ ਇਹਨਾਂ ਦਾ ਰਿਮਾਂਡ ਲੈ ਕੇ ਅਸੀਂ ਫਰਦਰ ਪੁੱਛਗਿੱਛ ਕਰਾਂਗੇ ਅਤੇ ਜਿਹੜਾ ਤਫਤੀਸ਼ ਜਾਰੀ ਹੈ।
ਵਧੇਰੀ ਜਾਣਕਾਰੀ ਲਈ ਸਾਡੇ ਸਹਿਯੋਗੀ ਆਸ਼ੀਸ਼ ਸ਼ਰਮਾ ਸਾਡੇ ਨਾਲ ਜੁੜ ਚੁੱਕੇ ਨੇ। ਆਸ਼ੀਸ਼, ਹਾਲ ਫਿਲਹਾਲ ਦੀ ਘੜੀ ਅਸੀਂ ਡੀਐਸਪੀ ਦੀ ਬਾਈਟ ਸੁਣੀ, ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਕਿਸ ਕਦਰ ਮਤਭੇਦ ਹੋਣ ਕਰਕੇ ਇਹ ਰਿਸ਼ਤੇਦਾਰਾਂ ਦੇ ਨਾਲ ਮਿਲ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਇਹ ਵੇਖਿਆ ਜਾ ਸਕਦਾ ਹੈ ਕਿਸ ਕਦਰ ਇਹ ਮਾਨਸਿਕਤਾ ਦਰਸਾਉਂਦੀ ਹੈ ਇਹਨਾਂ ਲੋਕਾਂ ਦੀ, ਇਹਨਾਂ ਮੁਲਜ਼ਮਾਂ ਦੀ, ਕਿ ਉਹਨਾਂ ਦੇ ਵੱਲੋਂ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਕਿ ਇਸ ਮਾਮਲੇ ਦੇ ਵਿੱਚ ਹੋਰ ਵੀ ਗ੍ਰਿਫਤਾਰੀਆਂ ਹੋ ਸਕਦੀਆਂ ਨੇ?
ਜੀ, ਵੱਡੀ ਗੱਲ ਇਹ ਹੈ ਕਿ ਇੱਕ ਪਿੰਡ ਦਾ ਵਿਅਕਤੀ ਹੋਵੇ, ਜਿਹੜੇ ਉਸੇ ਪਿੰਡ 'ਤੇ ਰਹਿਣ ਵਾਲਾ ਹੋਵੇ, ਤੇ ਆਪਣੀ ਰੰਜਿਸ਼ ਨੂੰ ਇੱਕ ਮਾਹੌਲ ਖਰਾਬ ਕਰਨ ਨੂੰ ਲੈ ਕੇ ਇਸ ਤਰ੍ਹਾਂ ਇੱਕ ਧਾਰਮਿਕ ਗੁਰੂ ਜਿਹੜੇ ਗੁਟਕਾ ਸਾਹਿਬ ਦੇ ਅੰਗਾਂ ਨੂੰ ਖਿਲਾਰਿਆ ਜਾਵੇ, ਉਸ ਨੂੰ ਲੈ ਕੇ ਇੱਕ ਬੇਅਦਬੀ ਕੀਤੀ ਗਈ। ਇਹ ਬਹੁਤ ਵੱਡਾ ਇਸ਼ੂ ਜ਼ਰੂਰ ਖੜਾ ਹੋਇਆ। ਸਾਰੇ ਸੰਗਤਾਂ ਨੇ ਧਰਨੇ ਪ੍ਰਦਰਸ਼ਨ ਕੀਤੇ, ਉਹਨਾਂ ਨੇ ਮੰਗ ਇੱਕੋ ਹੀ ਸੀ ਕਿ ਮੁੱਖ ਦੋਸ਼ੀ ਫੜਿਆ ਜਾਵੇ। ਹਾਲਾਂਕਿ ਪੁਲਿਸ ਨੇ ਵੀ 2-3 ਦਿਨ ਕਾਰਵਾਈ ਕੀ ਜ਼ਰੂਰ ਲਗਾਏ, ਪਰ ਪੁਲਿਸ ਨੇ ਅੱਜ ਮੁੱਖ ਦੋਸ਼ੀ ਵੀ ਗ੍ਰਿਫਤਾਰ ਕਰ ਲਿਆ। ਜਿਹੜੇ ਦੋ ਬੰਦੇ ਪਹਿਲਾਂ ਹਿਰਾਸਤ 'ਚ ਲਿੱਤੇ ਸੀ, ਉਹਨਾਂ 'ਚੋਂ ਇੱਕ ਵਿਅਕਤੀ ਜਿਹੜਾ ਸੁਣਨ ਤੇ ਬੋਲ ਨਹੀਂ ਸਕਦਾ ਸੀ, ਉਹਦਾ ਸਕਾ ਚਾਚਾ ਜਿਹਨੇ ਉਸ ਦਾ ਪਾਲਣ ਪੋਸ਼ਣ ਕੀਤਾ ਸੀ। ਪੁਲਿਸ ਦਾ ਦੱਸਣ ਮੁਤਾਬਕ ਕਿ ਉਹ ਬੋਲ ਨਹੀਂ ਸਕਦਾ, ਸੁਣ ਨਹੀਂ ਸਕਦਾ ਸੀ, ਉਹਦੀ ਭਾਸ਼ਾ ਤੇ ਕੁਲਦੀਪ ਸਿੰਘ ਜੋ ਉਹਦਾ ਚਾਚਾ ਸੀ, ਉਹ ਦੋਨੋਂ ਹੀ ਆਪਸ 'ਚ ਗੱਲ ਕਰ ਸਕਦੇ ਸੀ, ਜਿਨ੍ਹਾਂ ਨੇ ਕੁਲਦੀਪ ਸਿੰਘ ਨੇ ਆਪਣੇ ਭਤੀਜੇ ਨੂੰ ਸਿਖਾਇਆ ਤੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਇਸੇ ਇੱਕ ਇਹ ਵੀ ਸਾਹਮਣੇ ਆਉਂਦੀ ਹੈ ਕਿ ਇੱਕ ਲੋਕਲ ਆਪਣੀ ਰੰਜਿਸ਼ ਨੂੰ ਲੈ ਕੇ, ਇੱਕ ਪਿੰਡ ਦੇ ਮਾਹੌਲ ਨੂੰ ਖਰਾਬ ਕਰਨ ਨੂੰ ਲੈ ਕੇ ਜਿਹੜਾ ਐਡਾ ਵੱਡਾ ਉਪਰਾਲਾ ਕੀਤਾ ਗਿਆ, ਪਰ ਅੱਜ ਪੁਲਿਸ ਨੇ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਤੇ ਲੋਕਾਂ ਦੇ ਬਿਆਨਾਂ ਦੇ ਆਧਾਰ ਤੇ ਤਿੰਨੋਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਕੋਲੋਂ ਹੋਰ ਬਰਾਮਦਗੀ ਕੀਤੀ ਜਾਊਗੀ, ਹੋਰ ਪੁੱਛਗਿੱਛ ਕੀਤੀ ਜਾਊਗੀ। ਜੀ
ਆਸ਼ੀਸ਼, ਇਸ ਦੇ ਵਿੱਚ ਪਿੰਡ ਵਾਸੀਆਂ ਦਾ ਕੀ ਕੁਝ ਕਹਿਣਾ, ਉਹਨਾਂ ਦੇ ਵੱਲੋਂ ਕੋਈ ਹੋਰ ਮੰਗ ਵੀ ਕੀਤੀ ਜਾ ਰਹੀ ਹੈ?
ਪੁਲਿਸ ਦਾ ਪਿੰਡ ਵਾਸੀਆਂ ਦਾ ਪਹਿਲੇ ਵੀ ਜਦੋਂ ਧਰਨਾ ਦਿੱਤਾ ਸੀ, ਉਹਨਾਂ ਨੇ ਇਹ ਪਾਰਟੀ ਬਾਜੀ ਤੋਂ ਉੱਠ ਕੇ ਗੱਲ ਕੀਤੀ ਸੀ ਕਿ ਪਾਰਟੀ ਬਾਜੀ ਦੀ ਕੋਈ ਗੱਲ ਨਹੀਂ, ਪਰ ਹਾਲਾਂਕਿ ਜੋ ਇਹ ਕੁਲਦੀਪ ਸਿੰਘ ਹੈ ਉਸ ਦੀ ਫੋਟੋਆਂ ਜ਼ਰੂਰ ਵਾਇਰਲ ਹੋਣੇ ਸ਼ੁਰੂ ਹੋ ਗਈਆਂ ਹੈ। ਕੁਝ ਦਿਨ ਪਹਿਲਾਂ ਇੱਥੇ ਠੀਕਰੀਵਾਲ ਬਰਸੀ ਦੇ ਜਦੋਂ ਪੂਰਵ ਮੁੱਖ ਮੰਤਰੀ ਚਰਨਜੀਤ ਚੰਨੀ ਇੱਥੇ ਪਹੁੰਚੇ ਸੀ, ਇਹ ਵਿਅਕਤੀ ਵੀ ਉਹਨਾਂ ਦੇ ਨਾਲ ਦਿਖਿਆ ਸੀ, ਕੁਝ ਫੋਟੋਆਂ ਵੀ ਨਾਲ ਦੇਖਣ ਨੂੰ ਮਿਲ ਰਹੀਆਂ। ਹਾਲਾਂਕਿ ਲੋਕਾਂ ਦੀ ਜ਼ਰੂਰ ਚੱਲ ਪਈ ਕਿ ਕਾਂਗਰਸ ਨਾਲ ਸੰਬੰਧ ਰੱਖਦੇ ਸੀ, ਪਰ ਆਫੀਸ਼ੀਅਲ ਜਿਹੜੀ ਹੈਗੀ ਪੁਲਿਸ ਪ੍ਰਸ਼ਾਸਨ ਨੇ ਇਹੀ ਕਿਹਾ ਕਿ ਇਹ ਵਿਅਕਤੀ ਪਿੰਡ ਦਾ ਰਹਿਣ ਵਾਲਾ ਸੀ ਤੇ ਜਿਸ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ। ਜੀ
ਆਸ਼ੀਸ਼, ਜੋ ਇਹ ਮੁਲਜ਼ਮ ਗ੍ਰਿਫਤਾਰ ਕੀਤੇ ਗਏ ਨੇ, ਕਿ ਪਹਿਲਾਂ ਤੋਂ ਕੋਈ ਇਹਨਾਂ ਤੇ ਮਾਮਲਾ ਦਰਜ ਜਾਂ ਕੋਈ ਹੋਰ ਕੋਈ ਮਾਮਲਾ, ਜਿਸ ਕਦਰ ਵੇਖਿਆ ਗਿਆ ਕਿ ਇਹ ਹੇਠਲੇ ਪੱਧਰ ਦੀ ਜੋ ਮਾਨਸਿਕਤਾ ਉਹਨਾਂ ਦੇ ਸਾਹਮਣੇ ਆਈ ਹੈ, ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਕੁਲਦੀਪ ਸਿੰਘ ਤੇ ਕੋਈ ਮਾਮਲਾ ਪਹਿਲਾਂ ਦਰਜ ਨਹੀਂ ਸੀ, ਕਿਉਂਕਿ ਇਹ ਕੋਆਪਰੇਟਿਵ ਸੁਸਾਇਟੀ ਦਾ ਇੱਕ ਮੈਂਬਰ ਵੀ ਸੀ, ਪਿੰਡ ਤੋਂ ਜਿੱਤਿਆ ਹੋਇਆ, ਤੇ ਇਹ ਰਾਜਨੀਤੀ ਪਾਰਟੀਆਂ ਨਾਲ ਵੀ ਸੰਬੰਧ ਰੱਖਦਾ ਸੀ ਤੇ ਜਿਹੜੇ ਦਾ ਭਤੀਜਾ ਸੀ ਬੋਲ ਤੇ ਸੁਣ ਨਹੀਂ ਸਕਦਾ ਸੀ, ਜਿਹੜੇ ਉਹਦੇ ਫਾਦਰ ਦਾ ਕਤਲ ਹੋ ਚੁੱਕਿਆ ਸੀ, ਜਿਹੜੇ ਉਹਦੀ ਮਦਰ ਨੇ ਕੀਤਾ ਸੀ, ਜਿਸਦੀ ਸਜ਼ਾ ਉਹਦੀ ਮਦਰ ਕੱਟ ਰਹੀ ਹੈ। ਇਸ ਨੂੰ ਬਚਪਨ ਤੋਂ ਹੀ ਕੁਲਦੀਪ ਸਿੰਘ ਨੇ ਪਾਲਣ ਕੀਤਾ ਤੇ ਜਿਹੜਾ ਦੂਸਰਾ ਰਿਸ਼ਤੇਦਾਰ ਜਿਹਨੇ ਕੁਲਦੀਪ ਸਿੰਘ ਨੇ ਬੁਲਾਇਆ ਸੀ, ਉਸ ਤੇ ਪਹਿਲਾਂ ਨਸ਼ੇ ਨੂੰ ਲੈ ਕੇ ਕਈ ਮਾਮਲੇ ਦਰਜ ਰਹੇ, ਜਿਸ ਨੂੰ ਲੈ ਕੇ ਪੁਲਿਸ ਨੇ ਤਿੰਨਾਂ ਨੂੰ ਹਿਰਾਸਤ 'ਚ ਦਿੱਤਾ ਹੈ। ਤੇ ਇਹ ਜ਼ਰੂਰ ਇੱਕ ਵੱਡੀ ਗੱਲ ਦੇਖਣ ਨੂੰ ਮਿਲੀ ਹੈ ਕਿ ਜਿਹੜੇ ਲੋਕਾਂ ਤੱਕ ਗੱਲ ਜਾ ਰਹੀ ਸੀ ਏਜੰਸੀਆਂ ਜਾਂ ਮਾਹੌਲ ਖਰਾਬ ਕਰਨ ਨੂੰ ਗੱਲ, ਪਰ ਇੱਕ ਪਿੰਡ ਦੇ ਵਿਅਕਤੀ ਹੀ ਜਿਹੜਾ ਆਪਣੀ ਦੁਸ਼ਮਣੀ ਕੱਢਣ ਵਾਸਤੇ, ਇੱਕ ਪਿੰਡ ਦਾ ਮਾਹੌਲ ਖਰਾਬ ਕਰਨ ਵਾਸਤੇ ਇਸ ਵਾਰਦਾਤ ਨੂੰ ਅੰਜਾਮ ਦਿੰਦਾ।
ਜੀ
ਇਹ ਵੀ ਇੱਕ ਵੱਡੀ ਗੱਲ ਹੈ ਜੀ।
ਜੀ ਜੀ ਬਿਲਕੁਲ ਆਸ਼ੀਸ਼, ਫਿਲਹਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਤਾਂ ਜਿਸ ਕਦਰ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਤਾਂ ਫਿਲਹਾਲ ਹਾਲ ਦੀ ਘੜੀ ਵਿੱਚ ਦੱਸਦੇ ਕਿ ਪੁਲਿਸ ਦੇ ਵੱਲੋਂ ਹੁਣ ਅਹਿਮ ਗ੍ਰਿਫਤਾਰੀਆਂ, ਮੁੱਖ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਇਸ ਬੇਅਦਬੀ ਮਾਮਲੇ ਦੇ ਵਿੱਚ। ਗੱਲ ਹੁਣ ਚੌਥੀ ਅਹਿਮ ਖਬਰ ਦੀ, ਗੱਲ ਆਤਿਸ਼ੀ ਵੀਡੀਓ ਮਾਮਲੇ ਦੀ, ਜਿੱਥੇ ਦਿੱਲੀ ਵਿਧਾਨ ਸਭਾ ਨੇ punjab police ਤੋਂ ਹੁਣ ਫੋਰੈਂਸਿਕ ਰਿਪੋਰਟ ਮੰਗ ਲਈ ਹੈ। ਆਤਿਸ਼ੀ ਵੀਡੀਓ ਮਾਮਲੇ ਸੰਬੰਧੀ ਦਸਤਾਵੇਜ਼ ਹੁਣ ਤਲਬ ਕੀਤੇ ਗਏ ਨੇ। FIR ਅਤੇ ਸ਼ਿਕਾਇਤ ਦੀ ਕਾਪੀ ਵੀ ਉਹਨਾਂ ਦੇ ਵੱਲੋਂ ਮੰਗੀ ਗਈ ਹੈ। ਦੱਸਦੇ ਕਿ ਪੁਲਿਸ ਦੇ ਟੈਕਨੀਕਲ ਸੈੱਲ ਦੀ ਰਿਪੋਰਟ ਸੌਂਪਣ ਦੇ ਵੀ ਨਿਰਦੇਸ਼ ਦਿੱਤੇ ਗਏ ਨੇ। ਇਸ ਦੇ ਨਾਲ ਹੀ punjab police ਦੇ ਸੋਸ਼ਲ ਮੀਡੀਆ ਐਕਸਪਰਟ ਜਾਂ ਟੈਕਨੀਕਲ ਸੈੱਲ ਦੀ ਰਿਪੋਰਟ ਵੀ ਮੰਗੀ ਗਈ ਹੈ। ਦਿੱਲੀ ਵਿਧਾਨ ਸਭਾ ਸਕੱਤਰ ਦਾ DGP Punjab ਨੂੰ ਇਹ ਪੱਤਰ ਲਿਖ ਕੇ ਤਮਾਮ ਇਸ ਚੀਜ਼ਾਂ ਦੀ ਮੰਗ ਕੀਤੀ ਗਈ ਹੈ। ਦੱਸ ਦਈਏ ਤੁਹਾਨੂੰ ਕਿ ਲੰਘੇ ਦਿਨ ਹੀ punjab police ਦੇ ਵੱਲੋਂ ਦਿੱਲੀ ਵਿਧਾਨ ਸਭਾ ਨੂੰ ਆਪਣਾ ਜਵਾਬ ਦਿੱਤਾ ਗਿਆ ਸੀ, ਜਿਸ ਦੇ ਵਿੱਚ ਸਾਫ਼ ਤੌਰ ਤੇ ਪੰਜਾਬ ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਗੁਰੂ ਸ਼ਬਦ ਦਾ ਪ੍ਰਯੋਗ ਨਹੀਂ ਕੀਤਾ ਗਿਆ, ਜਿਸ ਤੋਂ ਬਾਅਦ ਦਿੱਲੀ ਵਿਧਾਨ ਸਭਾ ਦੇ ਵੱਲੋਂ ਹੁਣ ਇਹ ਤਮਾਮ ਇਹਨਾਂ ਦਸਤਾਵੇਜ਼ ਦੀ, ਰਿਕਾਰਡਸ ਦੀ ਮੰਗ ਕੀਤੀ ਗਈ ਹੈ। ਇਸ ਨਾਲ ਹੀ ਅੱਗੇ ਵਧਦੇ ਹਾਂ ਤੇ ਖਬਰ ਤੀਜੀ ਅਹਿਮ ਜੋ ਰਹਿਣ ਵਾਲੀ ਹੈ। ਹੁਣ ਹਾਈ ਕੋਰਟ ਨੇ amritpal singh ਦੀ ਪਟੀਸ਼ਨ ਦਾ ਨਿਪਟਾਰਾ ਕੀਤਾ ਹੈ। ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਨਿਰਦੇਸ਼ ਜਾਰੀ ਕਰ ਦਿੱਤੇ ਨੇ। ਅੰਮ੍ਰਿਤਪਾਲ ਦਾ ਕੇਸ ਦੇਖ ਰਹੀ ਅਥਾਰਟੀ ਹੁਣ ਫੈਸਲਾ ਲਵੇ। ਹਾਈ ਕੋਰਟ ਦੇ ਵੱਲੋਂ ਸਿੱਧੇ ਤੌਰ ਤੇ ਕਹਿ ਦਿੱਤਾ ਗਿਆ, 7 ਦਿਨਾਂ ਦੇ ਅੰਦਰ ਫੈਸਲਾ ਲਿਆ ਜਾਵੇ, ਹਾਈ ਕੋਰਟ ਨੇ ਕਿਹਾ। ਤੇ ਨਾਲ ਹੀ ਅੰਮ੍ਰਿਤਪਾਲ ਨੇ ਬਜਟ ਸੈਸ਼ਨ ਦੇ ਵਿੱਚ ਦੱਸਦੇ ਕਿ ਸ਼ਾਮਲ ਹੋਣ ਦੀ ਇਜਾਜ਼ਤ ਮੰਗੀ ਹੈ। ਹਾਲ ਫਿਲਹਾਲ ਦੀ ਘੜੀ ਤੁਹਾਨੂੰ ਦੱਸਦੇ ਕਿ ਪਹਿਲਾਂ ਵੀ ਅੰਮ੍ਰਿਤਪਾਲ ਦੇ ਵੱਲੋਂ, ਜੋ ਖਡੂਰ ਸਾਹਿਬ ਤੋਂ ਸਾਂਸਦ ਨੇ, ਉਹਨਾਂ ਦੇ ਵੱਲੋਂ ਸੈਸ਼ਨਸ ਦੇ ਵਿੱਚ, ਇਜਲਾਸ ਦੇ ਵਿੱਚ ਸ਼ਾਮਲ ਹੋਣ ਦੀ ਮੰਗ ਕੀਤੀ ਗਈ ਸੀ। ਇਸ ਬਕਾਇਦਾ ਪੱਤਰ ਇਸ ਦੇ ਬਾਰੇ ਲਿਖਿਆ ਗਿਆ ਸੀ, ਪਰ ਪੰਜਾਬ ਸਰਕਾਰ ਦੇ ਵੱਲੋਂ ਆਪਣੀ ਦਲੀਲ ਦਿੱਤੀ ਗਈ ਕਿ ਬਾਹਰ ਆਣਾ ਕਿਤੇ ਨਾ ਕਿਤੇ ਖਤਰਾ ਜੋ ਕਿ ਅੰਮ੍ਰਿਤਪਾਲ ਦਾ ਸਾਬਤ ਹੋ ਸਕਦਾ ਹੈ। ਪਰ ਫਿਲਹਾਲ ਦੀ ਘੜੀ ਜਿਸ ਕਦਰ ਬਜਟ ਸੈਸ਼ਨ ਨੂੰ ਮਹਿਜ਼ ਕੁਝ ਹੀ ਦਿਨ ਬਾਕੀ ਨੇ, ਕੁਝ ਹੀ ਦਿਨ ਰਹਿ ਚੁੱਕੇ ਨੇ, ਤਾਂ ਜਿਸ ਨੂੰ ਲੈ ਕੇ ਹੁਣ ਸਾਫ਼ ਤੌਰ ਤੇ ਹਾਈ ਕੋਰਟ ਦੇ ਵੱਲੋਂ ਇਹ ਕਹਿ ਦਿੱਤਾ ਗਿਆ ਫੈਸਲਾ ਲਿਆ ਜਾਵੇ, ਜਵਾਬ ਜੋ ਕੀ ਹੈ ਦਿੱਤਾ ਜਾਵੇ, ਪੰਜਾਬ ਸਰਕਾਰ ਨੂੰ ਇਹ ਕਹਿ ਦਿੱਤਾ ਗਿਆ। ਤਾਂ ਅੰਮ੍ਰਿਤਪਾਲ ਦਾ ਕੇਸ ਦੇਖ ਰਹੀ ਅਥਾਰਟੀ ਹੁਣ ਇਸ ਦਾ ਫੈਸਲਾ ਲਵੇ ਤੇ 7 ਦਿਨਾਂ ਦੇ ਅੰਦਰ ਹੀ ਫੈਸਲਾ ਲੈਣ ਦੇ ਆਦੇਸ਼ ਵੀ ਦਿੱਤੇ ਗਏ ਨੇ।
ਤਾਂ ਹੁਣ ਰੁਖ ਕਰਦੇ ਹਾਂ ਪਹਿਲੀ ਖਬਰ ਦੇ ਵੱਲ ਜੋ ਅਹਿਮ ਰਹਿਣ ਵਾਲੀ ਹੈ ਹੁਣ ਇਸ ਬੁਲੇਟਿਨ ਦੇ ਵਿੱਚ। ਮੁੱਖ ਮੰਤਰੀ ਸਿਹਤ ਯੋਜਨਾ ਨੂੰ ਲੈ ਕੇ ਐਕਸ਼ਨ ਦੇ ਵਿੱਚ ਸਰਕਾਰ ਨਜ਼ਰ ਆ ਰਹੀ ਹੈ। ਲੋਕਾਂ ਦੇ ਕਾਰਡ ਬਣਾਉਣ ਦੇ ਲਈ ਗਰਾਊਂਡ ਤੇ ਉਤਰੇ ਨੇ ਮੰਤਰੀ ਤੇ ਮੰਤਰੀ ਵਿਧਾਇਕਾਂ ਦੇ ਵੱਲੋਂ ਹੁਣ ਆਪ ਗਰਾਊਂਡ ਤੇ ਉਤਰ ਕੇ ਇਹ ਐਕਸ਼ਨ ਜੋ ਕੀ ਹੈ ਲਿਆ ਜਾ ਰਿਹਾ ਹੈ, ਇਹ ਕਾਰਵਾਈ ਕੀਤੀ ਜਾ ਰਹੀ ਹੈ ਤੇ ਲੋਕਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ। ਲੋਕਾਂ ਤੱਕ ਪਹੁੰਚ ਕਰਕੇ ਉਹਨਾਂ ਦੇ ਵੱਲੋਂ ਹੈਲਥ ਕਾਰਡ ਬਣਾਏ ਜਾ ਰਹੇ ਨੇ। 10 ਲੱਖ ਤੱਕ ਦਾ ਲੋਕਾਂ ਨੂੰ ਮੁਫਤ ਇਲਾਜ ਮਿਲੇਗਾ। ਕੱਲ ਮੁੱਖ ਮੰਤਰੀ bhagwant mann ਨੇ ਸਿਹਤ ਯੋਜਨਾ ਦਾ ਆਗਾਜ਼ ਕੀਤਾ ਸੀ, ਜਿਸ ਦੇ ਤਹਿਤ ਇਹ ਐਕਸ਼ਨ ਦੇ ਵਿੱਚ ਹੁਣ ਸਰਕਾਰ ਨਜ਼ਰ ਆ ਰਹੇ ਨੇ ਤਾਂ ਵਿਧਾਇਕ ਮੰਤਰੀ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਤਾਂ ਕਾਰਡ ਬਣਾਉਣ ਦੇ ਲਈ ਗਰਾਊਂਡ ਤੇ ਆਪ ਉਤਰੇ ਨੇ ਮੰਤਰੀ।
ਅੱਜ ਅਸੀਂ ਘਰ ਘਰ ਜਾ ਕੇ ਰਜਿਸਟ੍ਰੇਸ਼ਨ ਜਿਹੜੀ ਆ ਉਹ ਕਰ ਰਹੇ ਆ। ਜੰਡਿਆਲਾ ਗੁਰੂ ਦੇ ਵਿੱਚ ਅਸੀਂ ਕਾਫੀ ਘਰਾਂ ਦੇ ਵਿੱਚ ਹੁਣ ਤੱਕ ਰਜਿਸਟ੍ਰੇਸ਼ਨ ਕਰ ਚੁੱਕੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਹੀ ਘਰ ਜਿਹੜੇ ਆ ਉਹ ਸਾਰੇ ਪੰਜਾਬ ਦੇ ਕਵਰ ਕਰ ਲਾਂਗੇ। ਲੋਕ ਇਸ ਸਕੀਮ ਨੂੰ ਲੈ ਕੇ ਬਹੁਤ ਉਤਸ਼ਾਹਿਤ ਨੇ, ਬਹੁਤ ਖੁਸ਼ ਨੇ, ਕਿਉਂਕਿ ਸਾਡੇ ਕੋਲੇ ਵੀ ਜਦੋਂ ਕਿਸੇ ਪਰਿਵਾਰ ਦਾ ਕੋਈ ਜੀਅ ਬਿਮਾਰ ਹੁੰਦਾ ਸੀਗਾ, ਜਦੋਂ ਉਹ ਇਲਾਜ ਵਾਸਤੇ ਜਾਂਦੇ ਸੀਗੇ ਤੇ ਬੜੀ ਕੰਡੀਸ਼ਨ ਮਾੜੀ ਹੁੰਦੀ ਆ, ਪੈਸੇ ਉੱਥੇ ਇਲਾਜ ਦੇ ਦਿੱਤੇ ਨਹੀਂ ਸੀਗੇ ਜਾਂਦੇ। ਬੜੇ ਫੋਨ ਆਉਂਦੇ ਸੀਗੇ ਕਿ ਹਸਪਤਾਲ ਵਾਲਿਆਂ ਨੂੰ ਕਹਿ ਦਿਓ ਕੁਝ ਪੈਸੇ ਘੱਟ ਕਰ ਲੈਣ। ਤੇ ਹੁਣ ਤਾਂ 10 ਲੱਖ ਦਾ ਬੀਮਾ ਹਰ ਪਰਿਵਾਰ ਨੂੰ ਜਿਹੜਾ ਮੁਫਤ ਸਿਹਤ ਦੀ ਸੁਰੱਖਿਆ ਜਿਹੜੀ ਆ ਉਹ ਦੇ ਦਿੱਤੀ ਗਈ ਆ। ਜੰਡਿਆਲਾ ਗੁਰੂ ਦੇ ਹਸਪਤਾਲ, ਚਾਹੇ ਪ੍ਰਾਈਵੇਟ ਚਾਹੇ ਸਰਕਾਰੀ, ਤੁਸੀਂ ਜਿਹਦੇ 'ਚ ਮਰਜ਼ੀ, ਅਵਲ ਤੇ ਰੱਬ ਨੂੰ ਲੋੜ ਨਾ ਹੀ ਪਾਵੇ, ਜੇ ਲੋੜ ਪੈਂਦੀ ਆ ਤੁਸੀਂ ਜਾ ਕੇ ਆਪਣਾ ਕੋਈ ਵੀ ਇਲਾਜ ਕਰਾ ਸਕਦੇ ਹੋ ਔਰ ਕਿਸੇ ਵੀ ਤਰ੍ਹਾਂ ਦਾ 1 ਰੁਪਈਆ ਵੀ ਜਿਹੜਾ ਤੁਹਾਡਾ ਉੱਥੇ ਨਹੀਂ ਲੱਗੂਗਾ।
ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੀ ਸ਼ੁਰੂਆਤ ਸੀਐਮ bhagwant mann ਨੇ ਮੋਹਾਲੀ ਤੋਂ ਕੀਤੀ ਹੈ ਤੇ ਹੁਣ ਸੀਐਮ ਦੇ ਜ਼ਿਲ੍ਹੇ ਦੇ ਵਿੱਚ ਸ਼ੁਰੂਆਤ ਇਸ ਦੀ ਹੋ ਚੁੱਕੀ ਹੈ। ਐਮਐਲਏ ਨਰਿੰਦਰ ਕੌਰ ਭਰਾਜ ਪਿੰਡ-ਪਿੰਡ ਘਰ-ਘਰ ਜਾ ਕੇ ਲੋਕਾਂ ਦੀਆਂ ਜਿਹੜੀ ਪਰਚੀਆਂ ਹੈਗੀਆਂ ਨੇ ਉਹ ਕੱਟ ਰਹੇ ਨੇ, ਜਿਸ ਤੋਂ ਬਾਅਦ ਜਿਹੜੇ ਹਾਰਡ ਕਾਪੀਜ਼ ਹੈਗੇ ਨੇ, ਉਹ ਆਇਡੈਂਟੀਟੀ ਕਾਰਡ, ਉਹ ਜਿਹੜੇ ਕਾਰਡ ਹੋਣਗੇ ਲੋਕਾਂ ਨੂੰ ਸੁਵਿਧਾ ਦੇਣ ਵਾਲੇ, ਉਹ ਲੋਕਾਂ ਦੇ ਘਰਾਂ ਦੇ ਵਿੱਚ ਪਹੁੰਚਣਗੇ। ਤਾਂ ਇਸ ਵਕਤ ਪਿੰਡ ਮੰਗਵਾਲ ਦੇ ਵਿੱਚ ਅਸੀਂ ਪਹੁੰਚੇ ਹਾਂ, ਜਿੱਥੇ ਲੋਕਾਂ ਦੇ ਹੱਥਾਂ ਦੇ ਵਿੱਚ ਆਧਾਰ ਕਾਰਡ ਨੇ ਤੇ ਖੁਦ ਵਿਧਾਇਕ ਲੋਕਾਂ ਦੇ ਘਰ ਘਰ ਜਾ ਕੇ ਜਿਹੜੇ ਹੈਗੇ ਨੇ ਉਹ ਜਿਹੜੇ ਫਾਰਮ ਨੇ ਉਹ ਭਰ ਰਹੇ ਨੇ। ਆਨਲਾਈਨ ਸਾਰੀ ਪ੍ਰਕਿਰਿਆ ਇਹ ਜਿਹੜੀ ਹੈਗੀ ਹੈ, ਮੈਮ ਕਿਸ ਤਰੀਕੇ ਨਾਲ ਦੇਖਦੇ ਹੋ? ਕੱਲ੍ਹ ਮੋਹਾਲੀ ਤੋਂ ਸ਼ੁਰੂਆਤ ਹੋਈ ਹੈ ਤੇ ਹੁਣ ਸੀਐਮ ਦੇ ਜ਼ਿਲ੍ਹੇ ਤੋਂ ਸ਼ੁਰੂਆਤ ਤੁਸੀਂ ਕਰ ਰਹੇ ਹੋ।
ਬਿਲਕੁਲ, ਬਹੁਤ ਹੀ ਕੱਲ੍ਹ ਦਾ ਦਿਨ ਮੈਂ ਕਹੂੰਗੀ ਕਿ ਪੰਜਾਬ ਦਾ ਇੱਕ ਇਤਿਹਾਸਕ ਦਿਨ ਸੀਗਾ, ਜਿਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਪਾਰਟੀ ਦੇ ਜਿਹੜੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਦੇ ਲੋਕਾਂ ਨੂੰ ਵੱਡੀ ਸਿਹਤ ਸੌਗਾਤ ਜਿਹੜੀ ਉਹ ਦਿੱਤੀ ਹੈਗੀ ਹੈ। ਸੋ ਮੈਂ ਸਮਝਦੀ ਹਾਂ ਕਿ ਜਿਹੜੀਆਂ ਚੀਜ਼ਾਂ ਅੱਜ ਤੋਂ 70 ਸਾਲ ਪਹਿਲਾਂ ਹੋ ਜਾਣੀਆਂ ਚਾਹੀਦੀਆਂ ਸੀ ਤੇ ਨਹੀਂ ਹੋਈਆਂ, ਜਿਸ ਕਰਕੇ ਅੱਜ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ। ਵੱਡੀ ਗੱਲ ਇਸ ਦੇ ਵਿੱਚ ਕੀ ਹੈ ਕਿ ਜਦੋਂ ਵੀ ਕੋਈ ਸਕੀਮਾਂ ਅੱਗੇ ਕਿਸੇ ਸਰਕਾਰ ਦੇ ਵਿੱਚ ਆਉਂਦੀਆਂ ਸੀ ਤਾਂ ਉੱਥੇ 100 ਤਰ੍ਹਾਂ ਦੀਆਂ ਜਿਹੜੀਆਂ ਕੰਡੀਸ਼ਨਾਂ ਪਾ ਦਿੱਤੀਆਂ ਜਾਂਦੀਆਂ ਸੀ।
ਤੇ ਇਹ ਕੰਡੀਸ਼ਨ ਆ ਜਿਹਦੇ 'ਚ ਬਿਲਕੁਲ ਹੀ ਇੱਕ ਸਰਕਾਰ ਦੀ ਜਿਹੜੀ ਲੋਕ ਪੱਖੀ ਜਿਹੜੀ ਨੀਅਤ ਆ, ਉਹ ਜਿਹੜੀ ਸਾਫ਼ ਦਿਖਾਈ ਦਿੰਦੀ ਹੈ। ਮੁੱਖ ਮੰਤਰੀ ਸਾਹਿਬ ਦੀ ਜਿਹੜੀ ਨੀਅਤ ਆ, ਲੋਕ ਪੱਖੀ ਦਿਖਾਈ ਦਿੰਦੀ ਹੈ, ਕਿਉਂਕਿ ਇਹਦੇ ਵਿੱਚ ਬਿਨਾਂ ਕਿਸੇ ਸ਼ਰਤ ਤੋਂ, ਬਿਨਾਂ ਕਿਸੇ ਜਾਤ ਤੋਂ, ਬਿਨਾਂ ਕਿਸੇ ਪਾਤ ਤੋਂ ਹਰ ਵਰਗ ਦੇ ਜਿਹੜੇ ਲੋਕ ਨੇ ਉਹਨਾਂ ਦਾ ਕਾਰਡ ਆ ਜਿਹੜਾ ਉਹ ਬਣੂਗਾ। ਹਰ ਇੱਕ ਏਜ ਦੇ, ਚਾਹੇ ਕੋਈ 6 ਮਹੀਨਿਆਂ ਦਾ ਬੱਚਾ, ਚਾਹੇ 100 102 ਸਾਲ ਦਾ ਕੋਈ ਬਜ਼ੁਰਗ ਆ, ਉਹਦਾ ਵੀ ਇਲਾਜ ਇਹਦੇ ਵਿੱਚ ਹੋਣਾ। ਤੇ ਤਕਰੀਬਨ 800 850 ਤਰ੍ਹਾਂ ਦੇ ਜਿਹੜੇ ਹਸਪੀਟਲ ਨੇ ਜਿਹੜੇ ਇਹਦੇ ਨਾਲ ਅਟੈਚ ਕੀਤੇ ਗਏ ਨੇ, ਉਹਦੇ ਚ ਮੈਂ ਸਮਝਦੀ ਕਿ ਪੰਜਾਬ ਦੇ 90% ਜਿਹੜੇ ਹਸਪੀਟਲ ਨੇ ਉਹ ਕਵਰ ਹੋ ਚੁੱਕੇ।
High court.